ਅੱਜ ਪੂਰੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ Mega PTM ਹੈ ਜਿਹੜੀ ਉਹ ਰੱਖੀ ਗਈ ਹੈ, ਜਿਸ ਦੇ ਵਿੱਚ ਜਿਹੜੇ ਬੱਚਿਆਂ ਦੇ ਮਾਪਿਓ ਨੇਗੇ ਉਹ ਸਕੂਲ ਦੇ ਵਿੱਚ ਆ ਕੇ ਆਪਣੇ ਬੱਚਿਆਂ ਦੀ ਪੜ੍ਹਾਈ ਬਾਰੇ ਚੈੱਕ ਕਰ ਰਹੇ ਨੇਗੇ। ਇਹ ਤਸਵੀਰ ਪਹਿਲਾਂ ਤੁਹਾਨੂੰ ਅਸੀਂ ਇਹ ਸਰਕਾਰੀ ਸਕੂਲ ਦੀ ਦਿਖਾਉਂਦੇ ਆਂਗੇ, ਜਿੱਥੇ ਬੱਚੇ ਖੁਦ ਜਿਹੜਾ ਆਪਣੇ ਹੱਥ ਦੇ ਵਿੱਚ ਇੱਕ ਬਾਕਸ ਲੈ ਕੇ ਬੈਠੇ ਹੋਏ ਨੇ, ਸਾਈਨ ਪ੍ਰੋਪਰ ਬੱਚਿਆਂ ਦੇ ਮਾਪਿਓ ਦੇ ਕਰਵਾਏ ਜਾ ਰਹੇ ਨੇ। ਦੇਖੋ ਤੁਸੀਂ ਤਸਵੀਰਾਂ ਕਿ ਬੋਰਡ ਲੱਗਿਆ ਹੈ ਕਿ ਮਾਪਿਆਂ ਦਾ ਜਿਹੜਾ ਫੀਡਬੈਕ ਹੈਗਾ ਉਹ ਇੱਥੇ ਲਿਆ ਜਾ ਰਿਹਾ ਹੈਗਾ। ਅ, ਬੱਚਿਆਂ ਨਾਲ ਵੀ ਪਹਿਲਾਂ ਗੱਲਬਾਤ ਕਰ ਦਿਆਂਗੇ। ਬੱਚੇ, ਕੀ ਨਾਮ ਹੈ ਆਪਣਾ?
ਖੁਸ਼ਨਸੀਬ।
ਕੁਛ ਸੀ ਵੀ ਇੱਥੇ ਖੜੇ ਹੋਗੇ, ਕੀ ਇੱਥੇ ਡਿਊਟੀ ਲੱਗੀ ਹੋਈ ਹੈ ਤੁਹਾਡੀ?
Parents ਸਾਈਨ ਕਰਵਾਉਣੇ ਨੇ ਜੀ ਤੇ ਉਹਨਾਂ ਦੇ ਸੁਝਾਅ ਲੈਣੇ ਨੇ ਕਿ ਸਕੂਲ 'ਚ ਕੀ ਕੀ ਵਧੀਆ ਲੱਗਿਆ ਤੁਹਾਨੂੰ ਜੀ।
ਹੂੰ ਹੂੰ ਅੱਛਾ, ਇਹ ਬਾਕਸ ਰੱਖਿਆ ਹੋਇਆ ਹੈਗਾ, ਬਾਕਸ ਇਸ ਲਈ ਰੱਖਿਆ ਕਿ ਮਾਪਿਓ ਦੱਸਣ ਵੀ ਕਿਵੇਂ ਲੱਗਿਆ ਉਹਨਾਂ ਨੂੰ ਆ ਕੇ ਇੱਥੇ।
ਹਾਂਜੀ।
ਤਾਂ ਤੁਹਾਨੂੰ ਕਿਵੇਂ ਲੱਗਦਾ ਹੈਗਾ?
ਬਹੁਤ ਵਧੀਆ ਲੱਗਦਾ ਜੀ।
ਹੂੰ
ਬਸ ਇੱਕ ਟਰਾਂਸਪੋਰਟ ਦੀ ਉਹ ਆ ਪ੍ਰੋਬਲਮ ਜੀ।
ਠੀਕ ਹੈ,
ਸਾਡੇ ਰੂਟ ਕਣੀ ਜਵਾਕ ਘੱਟ ਹੋਣ ਕਰਕੇ ਟਰਾਂਸਪੋਰਟ ਨਹੀਂ ਲੱਗ ਰਹੀ। ਅਗਲੇ ਸਾਲ ਪ੍ਰਿੰਸੀਪਲ ਸਰ ਕਹਿੰਦੇ ਅਗਲੇ ਸਾਲ ਪੱਕਾ ਲੱਗੂਗੀ ਜੀ।
ਠੀਕ ਹੈ। ਸਕੂਲ ਦਾ ਕਿੰਨਾ ਕੁ ਮਾਹੌਲ ਬਦਲਿਆ ਹੈਗਾ?
ਬਹੁਤ ਬਦਲ ਗਿਆ ਜੀ।
ਠੀਕ ਹੈ।
ਹਾਂਜੀ।
ਤਾਂ ਬੱਚੇ ਨੇਗੇ ਇਸ ਸਮੇਂ ਨੋਟ ਜਿਹੜਾ ਇੱਕ ਬਾਕਸ ਲੈ ਕੇ ਬੈਠੇ ਹੋਏ ਨੇ ਤਾਂ ਕਿ ਜਿਹੜਾ ਮਾਪਿਓ ਦਾ ਫੀਡਬੈਕ ਹੈਗਾ ਉਹ ਲਿਆ ਜਾ ਸਕੇ। ਇੱਕ ਬਹੁਤ ਸੋਹਣੀ ਰੰਗੋਲੀ ਹੈ ਜਿਹੜੀ ਉਹ ਤਿਆਰ ਕੀਤੀ ਗਈ ਹੈਗੀ Mega PTM ਦੇ ਲਈ ਸੰਗਰੂਰ ਦੇ ਸਕੂਲ ਦੇ ਵਿੱਚ, ਅ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੀਆਂ ਕਿ ਬੱਚੇ ਅ, ਜਿਹੜੇ ਆਪਣੇ ਮਾਂ-ਪਿਓ ਦੇ ਨਾਲ ਅੱਜ ਸਕੂਲ ਦੇ ਵਿੱਚ ਪਹੁੰਚੇ ਹੋਏ ਨੇਗੇ, ਜਿੱਥੇ Parents ਦੇ ਨਾਲ ਸਿੱਧੀ ਗੱਲਬਾਤ ਹੈਗੀ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੀ ਬੱਚਿਆਂ ਦੀ ਪੜ੍ਹਾਈ ਹੈਗੀ ਜਿਹੜੀ ਉਹ ਚੱਲ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਅ, ਮਾਂ-ਪਿਓ ਦੇ ਨਾਲ ਸਿੱਧਾ ਰਾਬਤਾ ਜਿਹੜਾ ਟੀਚਰਸ ਦਾ ਉਹ ਇੱਥੇ ਹੋ ਰਿਹਾ ਹੈਗਾ। ਗੱਲਬਾਤ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਮਾਂ-ਪਿਓ ਦੇ ਨਾਲ ਕਿ- ਕਿਸ ਤਰ੍ਹਾਂ ਉਹਨਾਂ ਨੂੰ ਲੱਗ ਰਿਹਾ ਹੈਗਾ, ਕਿਉਂਕਿ ਇੱਥੇ ਆ ਕੇ ਸਿੱਧਾ ਹੁਣ ਬੱਚੇ ਨੇ ਜਿਹੜੇ ਉਹ ਡਾਇਰੈਕਟ ਆਪਣੇ ਬੱਚੇ ਬਾਰੇ ਪੁੱਛਦੇ ਨੇ। ਤਾਂ ਇੱਥੇ ਟੀਚਰਸ ਬੈਠੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰ, ਕੀ ਨਾਮ ਹੈ ਆਪਣਾ?
ਰਾਜਵੀਰ ਸਿੰਘ, ਇੰਗਲਿਸ਼ ਮਾਸਟਰ ਹੈ ਜੀ।
ਹਾਂ ਰਾਜਵੀਰ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਇੰਗਲਿਸ਼ ਦੇ ਟੀਚਰ ਹੋ, ਕਈ ਵਾਰੀ ਬੱਚੇ ਇੰਗਲਿਸ਼ ਦੇ ਵਿੱਚ ਵੀਕ ਹੁੰਦੇ ਆ, ਤਾਂ ਅੱਜ ਜਿਹੜਾ ਇਹ Mega PTM ਰੱਖਿਆ ਗਿਆ ਹੈਗਾ ਇਹਦਾ ਕਿੰਨਾ ਕੁ ਜਿਹੜਾ ਅ, ਜਿਹੜੀ ਇੰਪੋਰਟੈਂਸ ਹੈ ਇਹਦੀ ਵੱਧ ਜਾਂਦੀ ਹੈਗੀ?
ਸਰ, ਮੈਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਅਤੇ ਐਜੂਕੇਸ਼ਨ ਮਿਨਿਸਟਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਇਹਨਾਂ ਨੇ ਸਿਸਟਮ ਹੈ, ਇਹਦੇ ਸਿਸਟਮ ਦੇ ਤਹਿਤ ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਅਤੇ ਇਸ ਕਰਕੇ ਇਸ ਪੂਰੇ ਪੰਜਾਬ ਦੇ ਵਿੱਚ ਤਾਂ ਹੀ ਇਹ ਕੇਰਲਾ ਨੂੰ ਪਛਾੜ ਕੇ ਅਸੀਂ ਨੰਬਰ ਵਨ ਆਏ ਹਾਂ ਅਤੇ ਇਹਦਾ ਪੂਰਾ ਜਿਹੜਾ ਸ਼੍ਰੇਅ ਉਸ ਮੁੱਖ ਮੰਤਰੀ ਅਤੇ ਐਜੂਕੇਸ਼ਨ ਮਿਨਿਸਟਰ ਨੂੰ ਜਾਂਦਾ।
ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅ, ਮਾਂ ਪਿਓ ਨੇ ਆਪਣੇ ਬੱਚੇ ਬਾਰੇ ਜਾਣ ਰਹੇ ਨੇ, ਤਾਂ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਡਮ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਸੋਨੀਆ ਹੈ ਜੀ, ਸਾਇੰਸ ਮਿਸਟਰਸ। ਤੇ Parents ਆ ਰਹੇ ਨੇ, ਬੜ ਬੜ ਚੜ ਕੇ ਆ ਰਹੇ ਨੇ ਇਸ ਵਾਰੀ Mega PTM ਦੇ ਵਿੱਚ ਤੇ ਆਪਣੇ ਬੱਚਿਆਂ ਦੀ ਕਾਰਗੁਜ਼ਾਰੀ ਬਾਰੇ ਪੂਰੀ ਵਧੀਆ ਤਰੀਕੇ ਨਾਲ ਗੱਲਬਾਤ ਹੈ ਜਿਹੜੀ ਹੋ ਰਹੀ ਹੈ।
ਤੇ ਕੀ ਸਮਝਾਇਆ ਜਾ ਰਿਹਾ ਹੈਗਾ ਹੁਣ ਤੁਹਾਡੇ ਵੱਲੋਂ?
ਬੱਚਿਆਂ ਨੂੰ ਦੱਸਿਆ ਜਾ ਰਿਹਾ ਵੀ ਇਸ ਵਾਰੀ ਪੇਪਰ ਦਾ ਪੈਟਰਨ ਹੈ ਜਿਹੜਾ ਥੋੜਾ ਚੇਂਜ ਹੋ ਗਿਆ ਹੈ, ਜਿਹਦੇ ਵਿੱਚ ਡਿਫਿਕਲਟੀ ਲੈਵਲ ਹੈ ਜਿਹੜਾ ਵੱਧ ਚੁੱਕਿਆ ਹੈ। ਤਾਂ Parents ਨੂੰ ਦੱਸਿਆ ਜਾ ਰਿਹਾ ਹੈ ਵੀ ਜਿਵੇਂ ਸਾਡੇ ਕੋਲੇ ਉਹ ਛੇ ਘੰਟੇ ਹੈ, ਤੁਹਾਡੇ ਕੋਲੇ ਅਠਾਰਾਂ ਘੰਟੇ ਹੈ, ਤਾਂ ਇਸ ਨਾਲ ਤੁਸੀਂ ਕਿਵੇਂ ਆਪਣੇ ਬੱਚਿਆਂ ਨਾਲ ਬੱਚਿਆਂ ਨੂੰ ਹੈਂਡਲ ਕਰਨਾ ਹੈ, ਕਿਵੇਂ ਉਹਨਾਂ ਨੂੰ ਘਰੇ ਵੀ ਪੜ੍ਹਨ ਲਈ ਬਿਠਾਉਣਾ ਹੈ ਤੇ ਦਿਲਚਸਪੀ ਹੈ ਜਿਹੜੀ ਉਹ ਘਰੇ ਵੀ ਪੈਦਾ ਕਰਨੀ ਹੈ ਪੜ੍ਹਨ ਦੀ। ਤੇ ਉਸ ਲਈ ਅਸੀਂ ਟਾਈਮ ਟੇਬਲ ਦੱਸ ਰਹੇ ਹਾਂ ਇਹਨਾਂ ਨੂੰ ਕਿ ਸਮੇਂ-ਸਮੇਂ ਤੇ ਕਿਵੇਂ ਹੁਣ ਛੁੱਟੀਆਂ ਹੋਣ ਵਾਲੀਆਂ, ਜਿਹਨਾਂ ਜਿਵੇਂ ਆਪਾਂ ਨੂੰ ਪਤਾ ਸਰਦੀ ਦੀਆਂ, ਤਾਂ ਉਹਦੇ ਵਿੱਚ ਵੀ ਤੁਸੀਂ ਕਿਵੇਂ ਆਪਣੇ ਬੱਚਿਆਂ ਨੂੰ ਹੈ ਜਿਹੜਾ ਪੂਰੇ ਟਾਈਮ ਟੇਬਲ ਦੇ ਨਾਲ ਕਦੋਂ ਤੁਸੀਂ ਸਾਇੰਸ ਪੜ੍ਹਨੀ ਹੈ, ਕਦੋਂ ਤੁਸੀਂ ਮੈਥ ਪੜ੍ਹਨੀ ਹੈ, ਉਹਦੇ ਬਾਰੇ ਵੀ ਇਹਨਾਂ ਨੂੰ ਪੂਰੀ ਜਾਣਕਾਰੀ ਦਿੱਤੀ ਜਾ ਰਹੀ ਹੈ।
Parents ਨਾਲ ਵੀ ਗੱਲ ਕਰਦੇ ਹਾਂ। ਮੈਮ, ਕੀ ਨਾਮ ਹੈ ਜੀ ਆਪਣਾ?
ਰਾਖੀ ਸਰ।
ਕਿੰਨਾ ਕੁ ਫਰਕ ਲੱਗਦਾ ਮੈਗਾ ਪੀਟੀਐਮ ਦੇ ਵਿੱਚ ਆ ਕੇ ਕਿ ਜਿਹੜਾ ਹੁਣ ਸਰਕਾਰੀ ਸਕੂਲਾਂ 'ਚ ਵੀ ਇਹ ਚੀਜ਼ਾਂ ਨੇਗੀਆਂ, ਕਿੰਨਾ ਕੁ ਬਦਲਿਆ ਲੱਗਦਾ ਸਕੂਲ?
बहुत बढ़िया, बहुत ज़्यादा बढ़िया।
ਹੂੰ ਕੀ ਜਾਣਿਆ ਅੱਜ ਆ ਕੇ ਤੁਸੀਂ ਨੇ?
बच्चे के बारे में जाना कि मेरा बच्चा कैसा पढ़ रहा है, कैसा नहीं।
ਹੂੰ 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 ਤਾਂ ਵਧੀਆ ਲੱਗ ਰਿਹਾ ਹੈਗਾ।
अच्छा चल रहा है सब कुछ। हाँ जी, हाँ जी।
ਤਾਂ ਬਿਲਕੁਲ ਮਾਪਿਓ ਵੀ ਇਸ ਸਮੇਂ ਖੁਸ਼ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅ, ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਦਿਆਂਗੇ ਕਿ ਕਿੰਨਾ ਕੁ ਜਿਹੜਾ ਅ, ਬਦਲਾਅ ਹੈਗਾ ਜਿਹੜਾ ਸਕੂਲ ਦੇ ਵਿੱਚ ਆਇਆ ਹੈਗਾ। ਸਰ, ਕੀ ਨਾਮ ਹੈ ਜੀ ਆਪਣਾ?
ਵਿਪਨ ਚਾਵਲਾ ਜੀ।
ਅ, ਵਿਪਨ ਜੀ, ਕਿੰਨਾ ਕੁ ਬਦਲਾਅ ਹੈ ਜਿਹੜਾ ਇਸ ਸਮੇਂ ਸਕੂਲ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਐਗਜੀਬਿਸ਼ਨ ਬੱਚੇ ਖੁਦ ਲਗਾ ਰਹੇ ਨੇਗੇ, ਅ, ਬੱਚਿਆਂ 'ਚ ਕੌਨਫੀਡੈਂਸ ਆ ਖੁਦ। ਜਿਹੜੇ ਪਹਿਲਾਂ ਸਰਕਾਰੀ ਸਕੂਲ ਦੇ ਬੱਚੇ ਕਿਹਾ ਜਾਂਦਾ ਸੀ ਕਿ ਕੈਮਰੇ ਤੇ ਨਹੀਂ ਬੋਲ ਪਾਉਂਦੇ, ਹੁਣ ਅਸੀਂ ਦੇਖ ਰਹੇ ਹਾਂ ਖੁਦ ਬੱਚੇ ਆ ਕੇ ਕੈਮਰੇ ਤੇ ਬੋਲ ਪਾ ਰਹੇ ਨੇਗੇ।
ਨਹੀਂ, ਬੱਚਿਆਂ 'ਚ ਬਹੁਤ ਜ਼ਿਆਦਾ ਬਦਲਾਅ ਆਇਆ। ਤੁਸੀਂ ਦੇਖੋ ਤਾਂ ਅਗਲਾ ਸਕੂਲ ਦਾ ਇਨਫਰਾਸਟਰਕਚਰ ਵਾਈਜ਼ ਦੇਖੋ ਜਾਂ ਸਟੱਡੀ ਦਾ ਦੇਖੋ, ਕਿਉਂਕਿ ਟੀਚਰਸ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਟਾਈਮ ਟੂ ਟਾਈਮ। ਈਵਨ ਮੈਂ ਵੀ ਸਿੰਗਾਪੁਰ ਜਾ ਕੇ ਆਇਆ, ਤਾਂ ਉਸ ਤੋਂ ਬਾਅਦ ਉੱਥੋਂ ਵੀ ਅਸੀਂ ਬਹੁਤ ਕੁਝ ਸਿੱਖ ਕੇ ਆਏ ਹਾਂ। ਬਾਅਦ 'ਚ ਅਸੀਂ ਸਟਾਫ ਨਾਲ ਉਸ ਚੀਜ਼ ਦੀ ਡਿਸਕਸ਼ਨ ਕੀਤੀ ਹੈ। ਮਤਲਬ ਸਟਾਫ ਵੀ ਮਤਲਬ ਕਿ ਬਹੁਤ ਜ਼ਿਆਦਾ ਹਿੰਮਤ ਕਰਕੇ ਬੱਚਿਆਂ ਨੂੰ ਬਹੁਤ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ। ਬੱਚੇ ਵੀ ਬਹੁਤ ਕੋਨਫੀਡੈਂਸ ਹੈ। ਤੁਸੀਂ ਆਪ ਦੇਖ ਰਹੇ ਹੋ ਕਿ ਬੱਚਿਆਂ ਨੇ ਜਿਸ ਤਰ੍ਹਾਂ ਐਗਜ਼ੀਬਿਸ਼ਨ ਲਗਾਈ ਹੈ, ਡੈਮੋਨਸਟ੍ਰੇਟ ਕਰ ਰਹੇ ਨੇ, ਬਹੁਤ ਅੱਛੇ ਬੱਚੇ ਅੱਗੇ ਜਾ ਰਹੇ ਨੇ।
ਬਿਲਕੁਲ ਬਹੁਤ ਜ਼ਿਆਦਾ ਫਰਕ ਹੈਗਾ ਜਿਹੜਾ ਇੱਥੇ ਤੁਸੀਂ ਇਹ ਦੇਖ ਸਕਦੇ ਹੋ ਕਿ ਬੱਚਿਆਂ ਨੇ ਖੁਦ ਹੈ ਜਿਹੜਾ ਮੈਗਾ ਪੀਟੀਐਮ ਦੇ ਉੱਪਰ, ਤਾਂ ਕਿ ਜਿਹੜੇ ਮਾਪਿਓ ਉਹਨਾਂ ਦੇ ਆਉਣ ਉਹ ਇੰਪ੍ਰੈਸ ਹੋਣ ਕਿ ਉਹਨਾਂ ਦੇ ਬੱਚੇ ਨੇ ਜਿਹੜੇ ਉਹ ਖੁਦ ਜਿਹੜਾ ਇੱਥੇ ਅ, ਕੀ ਕੀ ਚੀਜ਼ਾਂ ਸਿੱਖ ਰਹੇ ਨੇ ਸਕੂਲ ਦੇ ਵਿੱਚ। ਐਗਜੀਬਿਸ਼ਨ ਤੁਸੀਂ ਦੇਖ ਰਹੇ ਹੋਗੇ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਬੱਚਿਆਂ ਦੇ ਵੱਲੋਂ ਬਣਾਈਆਂ ਗਈਆਂ ਨੇਗੀਆਂ। ਕੀ ਨਾਮ ਹੈ ਬੱਚੇ ਆਪਣਾ?
ਮੇਰਾ ਨਾਮ ਅਮਨਜੋਤ ਸਿੰਘ ਹੈ। ਮੈਂ ਪਲੱਸ ਟੂ ਐਫ ਦਾ ਵਿਦਿਆਰਥੀ ਹਾਂ। ਮੈਨੇ ਮੈਨੇ ਆਹ ਇੰਗਲਿਸ਼ ਪ੍ਰੋਜੈਕਟ ਦੇ ਉੱਤੇ ਬਣਾਇਆ ਹੈਗਾ। ਇੰਗਲਿਸ਼ ਦੇ ਜਿਹੜੇ ਵਰਬਸ ਹੁੰਦੇ ਆ ਵੀ ਜਿਵੇਂ ਪੰਜਾਬੀ ਦੇ ਵਿੱਚ ਕਿਰਿਆ ਕਹਿ ਸਕਦੇ ਹਾਂ ਅਸੀਂ, ਉਹਦੇ ਉੱਤੇ ਬਣਾਇਆ ਹੈ।
ਬਿਲਕੁਲ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਖਮੀਤ ਸਿੰਘ ਹੈ ਜੀ। ਮੈਂ ਪਲੱਸ ਟੂ ਐਫ ਦਾ ਆਰਟਸ ਦਾ ਵਿਦਿਆਰਥੀ ਹਾਂ ਜੀ ਅਤੇ ਸਾਡੇ ਵੱਲੋਂ ਜੀ ਸਾਡੇ ਇੰਗਲਿਸ਼ ਬੁੱਕ ਦੇ ਫਸਟ ਪੋਇਮ ਦਾ ਜੀ ਮਾਡਲ ਬਣਾਇਆ ਗਿਆ ਜੀ, ਜਿਹਦਾ ਨਾਮ ਹੈ Prayers of the Wood, Praise of the Wood। ਅਤੇ ਇਹਦੇ ਵਿੱਚ ਆਪਾਂ ਨੂੰ ਐਂ ਦੱਸਿਆ ਜਾਂਦਾ ਵੀ ਆਪਾਂ ਨੂੰ ਰੁੱਖਾਂ ਤੋਂ ਜਾਂ ਪਲਾਂਟਸ ਤੋਂ ਕੀ ਕੀ ਕੋਈ ਕੀ ਕੁਛ ਮਿਲਦਾ ਜੀ। ਜਿਵੇਂ ਹੁਣ ਆਕਸੀਜਨ ਹੋ ਗਈ, ਕੌਫੀ ਹੋ ਗਈ ਜੀ, ਸ਼ ਉਹ ਸ਼ੇਡ ਹੋ ਗਈ ਜੀ, ਅਤੇ ਹੋਰ ਕਈ ਦਵਾਈਆਂ ਵੀ ਬਣਦੀਆਂ ਨੇ ਬੂਟਿਆਂ ਤੋਂ ਹੀ।
ਬਿਲਕੁਲ, ਤੁਹਾਡਾ ਕੀ ਨਾਮ ਹੈਗਾ?
My name is Lucky Brocha. Class M O P Vocational School, School of Eminence Sangrur.
ਕੀ ਬਣਾਇਆ ਤੁਸੀਂ?
ਸਰ, ਸਾਨੇ ਸਟਾਰ ਟੋਪੋਲੋਜੀ ਬਣਾਇਆ sir. Sir, my name Sachin Kumar. I am ਮੈਂ ਵੀ ਵੋਕੇਸ਼ਨਲ ਐਮ ਓ ਪੀ ਦਾ ਸਟੂਡੈਂਟ ਹਾਂ ਜੀ। ਸਰ, ਸਾਨੇ ਸਟਾਰ ਟੋਪੋਲੋਜੀ ਬਣਾਇਆ, ਜਿਹਦੇ ਵਿੱਚ ਪੰਜ ਕੰਪਿਊਟਰ ਨਾਲੋਂ ਵੱਧ ਕੰਪਿਊਟਰ ਵੀ ਇਹਦੇ ਵਿੱਚ ਕੰਮ ਕਰ ਸਕਦੇ ਨੇ। ਇਹਦੇ ਵਿੱਚ ਇਹ ਹੁੰਦਾ ਜੀ, ਇੱਕ ਕੰਪਿਊਟਰ ਜੇ ਖਰਾਬ ਹੋ ਜੇ ਤਾਂ ਬਾਕੀ ਕੰਪਿਊਟਰ ਦਾ ਨਹੀਂ ਡਾਟਾ ਨਹੀਂ ਖਰਾਬ ਹੁੰਦਾ ਜੀ, ਵੀ ਮਤਲਬ ਉਹ ਡਾਟਾ ਚੱਲਦਾ ਰਹਿੰਦਾ ਜੀ, ਕੰਮ ਕਰਦਾ ਰਹਿੰਦਾ ਜੀ। ਇਹਦਾ ਇਹ ਫਾਇਦਾ ਜੀ, ਜੇਕਰ ਇੱਕ ਕੰਪਿਊਟਰ ਨੂੰ ਵੱਧ ਕੰਮ ਮਿਲਿਆ ਹੋਇਆ, ਉਹ ਆਪਣਾ ਅੱਧਾ ਕੰਮ ਕੰਮ ਦੂਜੇ ਕੰਪਿਊਟਰ ਨੂੰ ਸ਼ੇਅਰ ਕਰਕੇ ਕੰਮ ਆਸਾਨੀ ਨਾਲ ਕਰ ਸਕਦਾ ਜੀ।
ਇਹਨੂੰ ਸ਼ੇਅਰ ਕਰ ਸਕਦਾ ਜੀ।
ਇਹ ਸਟਾਰ ਟੋਪੋਲੋਜੀ ਦਾ ਮਤਲਬ ਇਹ ਹੈ ਜੀ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਬੱਚਿਆਂ ਨੇ ਜਿਹੜਾ ਬਹੁਤ ਸੋਹਣੀ ਐਗਜੀਬਿਸ਼ਨ ਹੈਗੀ, ਜਿਹੜੇ ਕੰਪਿਊਟਰ ਦੇ ਉੱਪਰ ਹੋ ਗਈਆਂ, ਐਨਵਾਇਰਮੈਂਟ ਦੇ ਉੱਪਰ ਹੋ ਗਈਆਂ, ਤਾਂ ਹਰ ਤਰ੍ਹਾਂ ਦੀ ਚੀਜ਼ ਹੈ ਜਿਹੜੀ ਇਸ ਸਮੇਂ। ਇਹ ਇਹ ਤਸਵੀਰਾਂ ਕਿਸੇ ਕਨਵੈਂਟ ਸਕੂਲ ਦੀਆਂ ਨਹੀਂ, ਇਹ ਸੰਗਰੂਰ ਦੇ ਸਰਕਾਰੀ ਸਕੂਲ ਦੀਆਂ ਤਸਵੀਰਾਂ ਨੇਗੀਆਂ, ਜਿੱਥੇ ਇਸ ਸਮੇਂ ਅੱਜ ਵੱਡੇ ਪੱਧਰ ਤੇ ਬੱਚੇ ਨੇ ਜਿਹੜੇ ਉਹ ਜਿਹੜਾ ਨਵੀਆਂ ਪੁਲਾਂਘਾਂ ਨੇ ਜਿਹੜੀਆਂ ਉਹ ਪੁੱਟਦੇ ਨਜ਼ਰ ਆ ਰਹੇ ਨੇ ਤੇ ਵੱਡਾ ਜਿਹੜਾ ਬਦਲਾਅ ਹੈਗਾ ਇਸ ਸਮੇਂ ਉਹ ਸਕੂਲਾਂ ਦੇ ਵਿੱਚ ਨਜ਼ਰ ਆ ਰਿਹਾ ਹੈਗਾ। ਮਾਪਿਓ ਵੀ ਇਸ ਚੀਜ਼ ਤੋਂ ਖੁਸ਼ ਨੇ ਕਿ ਉਹਨਾਂ ਦੇ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਉਹਨਾਂ ਦੇ ਵਿੱਚ ਵੱਡਾ ਸੁਧਾਰ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ। ਅੱਜ ਪੂਰੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ Mega ਪੀਟੀਐਮ ਹੈ ਜਿਹੜੀ ਉਹ ਰੱਖੀ ਗਈ ਹੈ, ਜਿਸ ਦੇ ਵਿੱਚ ਜਿਹੜੇ ਬੱਚਿਆਂ ਦੇ ਮਾਪਿਓ ਨੇਗੇ ਉਹ ਸਕੂਲ ਦੇ ਵਿੱਚ ਆ ਕੇ ਆਪਣੇ ਬੱਚਿਆਂ ਦੀ ਪੜ੍ਹਾਈ ਬਾਰੇ ਚੈੱਕ ਕਰ ਰਹੇ ਨੇਗੇ। ਇਹ ਤਸਵੀਰ ਪਹਿਲਾਂ ਤੁਹਾਨੂੰ ਅਸੀਂ ਇਹ ਸਰਕਾਰੀ ਸਕੂਲ ਦੀ ਦਿਖਾਉਂਦੇ ਆਂਗੇ, ਜਿੱਥੇ ਬੱਚੇ ਖੁਦ ਜਿਹੜਾ ਆਪਣੇ ਹੱਥ ਦੇ ਵਿੱਚ ਇੱਕ ਬਾਕਸ ਲੈ ਕੇ ਬੈਠੇ ਹੋਏ ਨੇ, ਸਾਈਨ ਪ੍ਰੋਪਰ ਬੱਚਿਆਂ ਦੇ ਮਾਪਿਓ ਦੇ ਕਰਵਾਏ ਜਾ ਰਹੇ ਨੇ। ਦੇਖੋ ਤੁਸੀਂ ਤਸਵੀਰਾਂ ਕਿ ਬੋਰਡ ਲੱਗਿਆ ਹੈ ਕਿ ਮਾਪਿਆਂ ਦਾ ਜਿਹੜਾ ਫੀਡਬੈਕ ਹੈਗਾ ਉਹ ਇੱਥੇ ਲਿਆ ਜਾ ਰਿਹਾ ਹੈਗਾ। ਬੱਚਿਆਂ ਨਾਲ ਵੀ ਪਹਿਲਾਂ ਗੱਲਬਾਤ ਕਰ ਦਿਆਂਗੇ। ਬੱਚੇ, ਕੀ ਨਾਮ ਹੈ ਆਪਣਾ?
ਕੁਛ ਨਸੀਬ।
ਕੁਛ ਸੀ ਵੀ ਇੱਥੇ ਖੜੇ ਹੋਗੇ, ਕੀ ਇੱਥੇ ਡਿਊਟੀ ਲੱਗੀ ਹੋਈ ਹੈ ਤੁਹਾਡੀ?
Parents ਸਾਈਨ ਕਰਵਾਉਣੇ ਨੇ ਜੀ ਤੇ ਉਹਨਾਂ ਦੇ ਸੁਝਾਅ ਲੈਣੇ ਨੇ ਕਿ ਸਕੂਲ 'ਚ ਕੀ ਕੀ ਵਧੀਆ ਲੱਗਿਆ ਤੁਹਾਨੂੰ ਜੀ।
ਹੂੰ ਹੂੰ ਅੱਛਾ, ਇਹ ਬਾਕਸ ਰੱਖਿਆ ਹੋਇਆ ਹੈਗਾ, ਬਾਕਸ ਇਸ ਲਈ ਰੱਖਿਆ ਕਿ ਮਾਂ ਪਿਓ ਦੱਸਣ ਵੀ ਕਿਵੇਂ ਲੱਗਿਆ ਉਹਨਾਂ ਨੂੰ ਆ ਕੇ ਇੱਥੇ, ਤਾਂ ਤੁਹਾਨੂੰ ਕਿਵੇਂ ਲੱਗਦਾ ਹੈਗਾ?
ਹਾਂਜੀ। ਬਹੁਤ ਵਧੀਆ ਲੱਗਦਾ ਜੀ।
ਹੂੰ
ਬਸ ਇੱਕ ਟਰਾਂਸਪੋਰਟ ਦੀ ਉਹ ਆ ਪ੍ਰੋਬਲਮ ਜੀ।
ਠੀਕ ਹੈ,
ਸਾਡੇ ਰੂਟ ਕਣੀ ਜਵਾਕ ਘੱਟ ਹੋਣ ਕਰਕੇ ਟਰਾਂਸਪੋਰਟ ਨਹੀਂ ਲੱਗ ਰਹੀ। ਅਗਲੇ ਸਾਲ ਪ੍ਰਿੰਸੀਪਲ ਸਰ ਕਹਿੰਦੇ ਅਗਲੇ ਸਾਲ ਪੱਕਾ ਲੱਗੂਗੀ ਜੀ।
ਠੀਕ ਹੈ। ਸਕੂਲ ਦਾ ਕਿੰਨਾ ਕੁ ਮਾਹੌਲ ਬਦਲਿਆ ਹੈਗਾ?
ਬਹੁਤ ਬਦਲ ਗਿਆ ਜੀ।
ਠੀਕ ਹੈ।
ਹਾਂਜੀ।
ਤਾਂ ਬੱਚੇ ਨੇਗੇ ਇਸ ਸਮੇਂ ਨੋਟ ਜਿਹੜਾ ਇੱਕ ਬਾਕਸ ਲੈ ਕੇ ਬੈਠੇ ਹੋਏ ਨੇ ਤਾਂ ਕਿ ਜਿਹੜਾ ਮਾਂ ਪਿਓ ਦਾ ਫੀਡਬੈਕ ਹੈਗਾ ਉਹ ਲਿਆ ਜਾ ਸਕੇ। ਇੱਕ ਬਹੁਤ ਸੋਹਣੀ ਰੰਗੋਲੀ ਹੈ ਜਿਹੜੀ ਉਹ ਤਿਆਰ ਕੀਤੀ ਗਈ ਹੈਗੀ Mega PTM ਦੇ ਲਈ ਸੰਗਰੂਰ ਦੇ ਸਕੂਲ ਦੇ ਵਿੱਚ।
ਅ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੀਆਂ ਕਿ ਬੱਚੇ ਅ, ਜਿਹੜੇ ਆਪਣੇ ਮ- ਮਾਂ-ਪਿਓ ਦੇ ਨਾਲ ਅੱਜ ਸਕੂਲ ਦੇ ਵਿੱਚ ਪਹੁੰਚੇ ਹੋਏ ਨੇਗੇ, ਜਿੱਥੇ Parents ਦੇ ਨਾਲ ਸਿੱਧੀ ਗੱਲਬਾਤ ਹੈਗੀ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੀ ਬੱਚਿਆਂ ਦੀ ਪੜ੍ਹਾਈ ਹੈਗੀ ਜਿਹੜੀ ਉਹ ਚੱਲ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਅ, ਮਾਂ-ਪਿਓ ਦੇ ਨਾਲ ਸਿੱਧਾ ਰਾਬਤਾ ਜਿਹੜਾ ਟੀਚਰਸ ਦਾ ਉਹ ਇੱਥੇ ਹੋ ਰਿਹਾ ਹੈਗਾ। ਗੱਲਬਾਤ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਮਾਂ-ਪਿਓ ਦੇ ਨਾਲ ਕਿ- ਕਿਸ ਤਰ੍ਹਾਂ ਉਹਨਾਂ ਨੂੰ ਲੱਗ ਰਿਹਾ ਹੈਗਾ, ਕਿਉਂਕਿ ਇੱਥੇ ਆ ਕੇ ਸਿੱਧਾ ਹੁਣ ਬੱਚੇ ਨੇ ਜਿਹੜੇ ਉਹ ਡਾਇਰੈਕਟ ਆਪਣੇ ਬੱਚੇ ਬਾਰੇ ਪੁੱਛਦੇ ਨੇ। ਤਾਂ ਇੱਥੇ ਟੀਚਰਸ ਬੈਠੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰ, ਕੀ ਨਾਮ ਹੈ ਆਪਣਾ?
ਰਾਜਵੀਰ ਸਿੰਘ, ਇੰਗਲਿਸ਼ ਮਾਸਟਰ ਹੈ ਜੀ।
ਹਾਂ, ਰਾਜਵੀਰ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਇੰਗਲਿਸ਼ ਦੇ ਟੀਚਰ ਹੋ, ਕਈ ਵਾਰੀ ਬੱਚੇ ਇੰਗਲਿਸ਼ ਦੇ ਵਿੱਚ ਵੀਕ ਹੁੰਦੇ ਆ, ਤਾਂ ਅੱਜ ਜਿਹੜਾ ਇਹ ਮੈਗਾ ਪੀਟੀਐਮ ਰੱਖਿਆ ਗਿਆ ਹੈਗਾ, ਇਹਦਾ ਕਿੰਨਾ ਕੁ ਜਿਹੜਾ ਅ, ਜਿਹੜੀ ਇੰਪੋਰਟੈਂਸ ਹੈ ਇਹਦੀ ਵੱਧ ਜਾਂਦੀ ਹੈਗੀ?
ਸਰ, ਮੈਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਅਤੇ ਐਜੂਕੇਸ਼ਨ ਮਿਨਿਸਟਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਇਹਨਾਂ ਨੇ ਸਿਸਟਮ ਹੈ, ਇਹਦੇ ਸਿਸਟਮ ਦੇ ਤਹਿਤ ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਅਤੇ ਇਸ ਕਰਕੇ ਇਸ ਪੂਰੇ ਪੰਜਾਬ ਦੇ ਵਿੱਚ ਤਾਂ ਹੀ ਇਹ ਕੇਰਲਾ ਨੂੰ ਪਛਾੜ ਕੇ ਅਸੀਂ ਨੰਬਰ ਵਨ ਆਏ ਹਾਂ ਅਤੇ ਇਹਦਾ ਪੂਰਾ ਜਿਹੜਾ ਸ਼੍ਰੇਅ ਉਸ ਮੁੱਖ ਮੰਤਰੀ ਅਤੇ ਐਜੂਕੇਸ਼ਨ ਮਿਨਿਸਟਰ ਨੂੰ ਜਾਂਦਾ।
ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅ, ਮਾਂ ਪਿਓ ਨੇ ਆਪਣੇ ਬੱਚੇ ਬਾਰੇ ਜਾਣ ਰਹੇ ਨੇ, ਤਾਂ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਡਮ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਸੋਨੀਆ ਹੈ ਜੀ, ਸਾਇੰਸ ਮਿਸਟਰਸ, ਤੇ Parents ਆ ਰਹੇ ਨੇ, ਬੜ ਬੜ ਚੜ੍ਹ ਕੇ ਆ ਰਹੇ ਨੇ ਇਸ ਵਾਰੀ ਮੈਗਾ ਪੀਟੀਐਮ ਦੇ ਵਿੱਚ ਤੇ ਆਪਣੇ ਬੱਚਿਆਂ ਦੀ ਕਾਰਗੁਜ਼ਾਰੀ ਬਾਰੇ ਪੂਰੀ ਵਧੀਆ ਤਰੀਕੇ ਨਾਲ ਗੱਲਬਾਤ ਹੈ ਜਿਹੜੀ ਹੋ ਰਹੀ ਹੈ।
ਤੇ ਕੀ ਸਮਝਾਇਆ ਜਾ ਰਿਹਾ ਹੈਗਾ ਹੁਣ ਤੁਹਾਡੇ ਵੱਲੋਂ?
ਬੱਚਿਆਂ ਨੂੰ ਦੱਸਿਆ ਜਾ ਰਿਹਾ ਵੀ ਇਸ ਵਾਰੀ ਪੇਪਰ ਦਾ ਪੈਟਰਨ ਹੈ ਜਿਹੜਾ ਥੋੜਾ ਚੇਂਜ ਹੋ ਗਿਆ ਹੈ, ਜਿਹਦੇ ਵਿੱਚ ਡਿਫਿਕਲਟੀ ਲੈਵਲ ਹੈ ਜਿਹੜਾ ਵੱਧ ਚੁੱਕਿਆ ਹੈ। ਤਾਂ Parents ਨੂੰ ਦੱਸਿਆ ਜਾ ਰਿਹਾ ਹੈ ਵੀ ਜਿਵੇਂ ਸਾਡੇ ਕੋਲੇ ਉਹ ਛੇ ਘੰਟੇ ਹਨ, ਤੁਹਾਡੇ ਕੋਲੇ ਅਠਾਰਾਂ ਘੰਟੇ ਹੈ, ਤਾਂ ਇਸ ਨਾਲ ਤੁਸੀਂ ਕਿਵੇਂ ਆਪਣੇ ਬੱਚਿਆਂ ਨਾਲ ਬੱਚਿਆਂ ਨੂੰ ਹੈਂਡਲ ਕਰਨਾ ਹੈ, ਕਿਵੇਂ ਉਹਨਾਂ ਨੂੰ ਘਰੇ ਵੀ ਪੜ੍ਹਨ ਲਈ ਬਿਠਾਉਣਾ ਹੈ ਤੇ ਦਿਲਚਸਪੀ ਹੈ ਜਿਹੜੀ ਉਹ ਘਰੇ ਵੀ ਪੈਦਾ ਕਰਨੀ ਹੈ ਪੜ੍ਹਨ ਦੀ। ਤੇ ਉਸ ਲਈ ਅਸੀਂ ਟਾਈਮ ਟੇਬਲ ਦੱਸ ਰਹੇ ਹਾਂ ਇਹਨਾਂ ਨੂੰ ਕਿ ਸਮੇਂ-ਸਮੇਂ ਤੇ ਕਿਵੇਂ ਹੁਣ ਛੁੱਟੀਆਂ ਹੋਣ ਵਾਲੀਆਂ, ਜਿਹਨਾਂ ਜਿਵੇਂ ਆਪਾਂ ਨੂੰ ਪਤਾ ਸਰਦੀ ਦੀਆਂ, ਤਾਂ ਉਹਦੇ ਵਿੱਚ ਵੀ ਤੁਸੀਂ ਕਿਵੇਂ ਆਪਣੇ ਬੱਚਿਆਂ ਨੂੰ ਹੈ ਜਿਹੜਾ ਪੂਰੇ ਟਾਈਮ ਟੇਬਲ ਦੇ ਨਾਲ ਕਦੋਂ ਤੁਸੀਂ ਸਾਇੰਸ ਪੜ੍ਹਨੀ ਹੈ, ਕਦੋਂ ਤੁਸੀਂ ਮੈਥ ਪੜ੍ਹਨੀ ਹੈ, ਉਹਦੇ ਬਾਰੇ ਵੀ ਇਹਨਾਂ ਨੂੰ ਪੂਰੀ ਜਾਣਕਾਰੀ ਇਹਦੀ ਦਿੱਤੀ ਜਾ ਰਹੀ ਹੈ।
Parents ਨਾਲ ਵੀ ਗੱਲ ਕਰਦੇ ਹਾਂ। ਮੈਮ, ਕੀ ਨਾਮ ਹੈ ਜੀ ਆਪਣਾ?
राखी सर।
ਕਿੰਨਾ ਕੁ ਫਰਕ ਲੱਗਦਾ ਮੈਗਾ ਪੀਟੀਐਮ ਦੇ ਵਿੱਚ ਆ ਕੇ ਕਿ ਜਿਹੜਾ ਹੁਣ ਸਰਕਾਰੀ ਸਕੂਲਾਂ 'ਚ ਵੀ ਇਹ ਚੀਜ਼ਾਂ ਨੇਗੀਆਂ, ਕਿੰਨਾ ਕੁ ਬਦਲਿਆ ਲੱਗਦਾ ਸਕੂਲ?
बहुत बढ़िया, बहुत ज़्यादा बढ़िया।
ਹੂੰ ਕੀ ਜਾਣਿਆ ਅੱਜ ਆ ਕੇ ਤੁਸੀਂ ਨੇ?
बच्चे के बारे में जाना कि मेरा बच्चा कैसा पढ़ रहा है, कैसा नहीं।
ਹੂੰ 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 ਤਾਂ ਵਧੀਆ ਲੱਗ ਰਿਹਾ ਹੈਗਾ।
अच्छा चल रहा है सब कुछ। हाँ जी। हाँ जी।
ਤਾਂ ਬਿਲਕੁਲ ਮਾਪਿਓ ਵੀ ਇਸ ਸਮੇਂ ਖੁਸ਼ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅ, ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਦਿਆਂਗੇ ਕਿ ਕਿੰਨਾ ਕੁ ਜਿਹੜਾ ਅ, ਬਦਲਾਅ ਹੈਗਾ ਜਿਹੜਾ ਸਕੂਲ ਦੇ ਵਿੱਚ ਆਇਆ ਹੈਗਾ। ਸਰ, ਕੀ ਨਾਮ ਹੈ ਜੀ ਆਪਣਾ?
ਵਿਪਨ ਚਾਵਲਾ ਜੀ।
ਅ, ਵਿਪਨ ਜੀ, ਕਿੰਨਾ ਕੁ ਬਦਲਾਅ ਹੈ ਜਿਹੜਾ ਇਸ ਸਮੇਂ ਸਕੂਲ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਐਗਜੀਬਿਸ਼ਨ ਬੱਚੇ ਖੁਦ ਲਗਾ ਰਹੇ ਨੇਗੇ, ਅ, ਬੱਚਿਆਂ 'ਚ ਕੌਨਫੀਡੈਂਸ ਆ ਖੁਦ। ਜਿਹੜੇ ਪਹਿਲਾਂ ਸਰਕਾਰੀ ਸਕੂਲ ਦੇ ਬੱਚੇ ਕਿਹਾ ਜਾਂਦਾ ਸੀ ਕਿ ਕੈਮਰੇ ਤੇ ਨਹੀਂ ਬੋਲ ਪਾਉਂਦੇ, ਹੁਣ ਅਸੀਂ ਦੇਖ ਰਹੇ ਹਾਂ ਖੁਦ ਬੱਚੇ ਆ ਕੇ ਕੈਮਰੇ ਤੇ ਬੋਲ ਪਾ ਰਹੇ ਨੇਗੇ।
ਨਹੀਂ, ਬੱਚਿਆਂ 'ਚ ਬਹੁਤ ਜ਼ਿਆਦਾ ਬਦਲਾਅ ਆਇਆ। ਤੁਸੀਂ ਦੇਖੋ ਤਾਂ ਅਗਲਾ।
ਸਕੂਲ ਦਾ ਇਨਫਰਾਸਟ੍ਰਕਚਰ ਵਾਈਜ਼ ਦੇਖੋ ਜਾਂ ਸਟੱਡੀ ਦਾ ਦੇਖੋ, ਕਿਉਂਕਿ ਟੀਚਰਸ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਟਾਈਮ ਟੂ ਟਾਈਮ। ਈਵਨ ਮੈਂ ਵੀ ਸਿੰਗਾਪੁਰ ਜਾ ਕੇ ਆਇਆ, ਤਾਂ ਉਸ ਤੋਂ ਬਾਅਦ ਉੱਥੋਂ ਵੀ ਅਸੀਂ ਬਹੁਤ ਕੁਝ ਸਿੱਖ ਕੇ ਆਏ ਹਾਂ। ਬਾਅਦ 'ਚ ਅਸੀਂ ਸਟਾਫ ਨਾਲ ਉਸ ਚੀਜ਼ ਦੀ ਡਿਸਕਸ਼ਨ ਕੀਤੀ ਹੈ। ਮਤਲਬ ਸਟਾਫ ਵੀ ਮਤਲਬ ਕਿ ਬਹੁਤ ਜ਼ਿਆਦਾ ਹਿੰਮਤ ਕਰਕੇ ਬੱਚਿਆਂ ਨੂੰ ਬਹੁਤ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ। ਬੱਚੇ ਵੀ ਬਹੁਤ ਕੌਨਫੀਡੈਂਸ ਹੈ। ਤੁਸੀਂ ਆਪ ਦੇਖ ਰਹੇ ਹੋ ਕਿ ਬੱਚਿਆਂ ਨੇ ਜਿਸ ਤਰ੍ਹਾਂ ਐਗਜ਼ੀਬਿਸ਼ਨ ਲਗਾਈ ਹੈ, ਡੈਮੋਨਸਟ੍ਰੇਟ ਕਰ ਰਹੇ ਨੇ, ਬਹੁਤ ਅੱਛੇ ਬੱਚੇ ਅੱਗੇ ਜਾ ਰਹੇ ਨੇ।
ਬਿਲਕੁਲ, ਬਹੁਤ ਜ਼ਿਆਦਾ ਫਰਕ ਹੈਗਾ ਜਿਹੜਾ ਇੱਥੇ ਤੁਸੀਂ ਇਹ ਦੇਖ ਸਕਦੇ ਹੋ ਕਿ ਬੱਚਿਆਂ ਨੇ ਖੁਦ ਹੈ ਜਿਹੜਾ ਮੈਗਾ ਪੀਟੀਐਮ ਦੇ ਉੱਪਰ, ਤਾਂ ਕਿ ਜਿਹੜੇ ਮਾਪਿਓ ਉਹਨਾਂ ਦੇ ਆਉਣ, ਉਹ ਇੰਪ੍ਰੈਸ ਹੋਣ ਕਿ ਉਹਨਾਂ ਦੇ ਬੱਚੇ ਨੇ ਜਿਹੜੇ ਉਹ ਖੁਦ ਜਿਹੜਾ ਇੱਥੇ ਕੀ ਕੀ ਚੀਜ਼ਾਂ ਸਿੱਖ ਰਹੇ ਨੇ ਸਕੂਲ ਦੇ ਵਿੱਚ। ਐਗਜੀਬਿਸ਼ਨ ਤੁਸੀਂ ਦੇਖ ਰਹੇ ਹੋਗੇ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਬੱਚਿਆਂ ਦੇ ਵੱਲੋਂ ਬਣਾਈਆਂ ਗਈਆਂ ਨੇਗੀਆਂ। ਕੀ ਨਾਮ ਹੈ ਬੱਚੇ ਆਪਣਾ?
ਮੇਰਾ ਨਾਮ ਅਮਨਜੋਤ ਸਿੰਘ ਹੈ, ਮੈਂ ਪਲੱਸ ਟੂ ਐਫ ਦਾ ਵਿਦਿਆਰਥੀ ਹਾਂ। ਮੈਨੇ ਮੈਨੇ ਆਹ ਇੰਗਲਿਸ਼ ਪ੍ਰੋਜੈਕਟ ਦੇ ਉੱਤੇ ਬਣਾਇਆ ਹੈਗਾ। ਇੰਗਲਿਸ਼ ਦੇ ਜਿਹੜੇ ਵਰਬਸ ਹੁੰਦੇ ਆ ਵੀ ਜਿਵੇਂ ਪੰਜਾਬੀ ਦੇ ਵਿੱਚ ਕਿਰਿਆ ਕਹਿ ਸਕਦੇ ਹਾਂ ਅਸੀਂ, ਉਹਦੇ ਉੱਤੇ ਬਣਾਇਆ ਹੈ।
ਬਿਲਕੁਲ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਖਮੀਤ ਸਿੰਘ ਹੈ ਜੀ, ਮੈਂ ਪਲੱਸ ਟੂ ਐਫ ਦਾ ਆਰਟਸ ਦਾ ਵਿਦਿਆਰਥੀ ਹਾਂ ਜੀ ਅਤੇ ਸਾਡੇ ਵੱਲੋਂ ਜੀ ਸਾਡੇ ਇੰਗਲਿਸ਼ ਬੁੱਕ ਦੇ ਫਸਟ ਪੋਇਮ ਦਾ ਜੀ ਮਾਡਲ ਬਣਾਇਆ ਗਿਆ ਜੀ, ਜਿਹਦਾ ਨਾਮ ਹੈ Prayers of the Wood, Praise of the Wood. ਅਤੇ ਇਹਦੇ ਵਿੱਚ ਆਪਾਂ ਨੂੰ ਐਂ ਦੱਸਿਆ ਜਾਂਦਾ ਵੀ ਆਪਾਂ ਨੂੰ ਰੁੱਖਾਂ ਤੋਂ ਜਾਂ ਪਲਾਂਟਸ ਤੋਂ ਕੀ ਕੀ ਕੋਈ ਕੀ ਕੁਛ ਮਿਲਦਾ ਜੀ, ਜਿਵੇਂ ਹੁਣ ਆਕਸੀਜਨ ਹੋ ਗਈ, ਕੌਫੀ ਹੋ ਗਈ ਜੀ, ਸ਼ ਉਹ ਸ਼ੇਡ ਹੋ ਗਈ ਜੀ ਅਤੇ ਹੋਰ ਕਈ ਦਵਾਈਆਂ ਵੀ ਬਣਦੀਆਂ ਨੇ ਬੂਟਿਆਂ ਤੋਂ ਹੀ।
ਬਿਲਕੁਲ, ਤੁਹਾਡਾ ਕੀ ਨਾਮ ਹੈ?
My name is Lucky Brocha, class M O P vocational school, School of Eminence Sangrur.
ਕੀ ਬਣਾਇਆ ਤੁਸੀਂ?
ਸਰ, ਸਾਨੇ ਸਟਾਰ ਟੋਪੋਲੋਜੀ ਬਣਾਇਆ sir. Sir, my name Sachin Kumar I am, ਮੈਂ ਵੀ ਵੋਕੇਸ਼ਨਲ ਐਮ ਓ ਪੀ ਦਾ ਸਟੂਡੈਂਟ ਹਾਂ ਜੀ। ਸਰ, ਸਾਨੇ ਸਟਾਰ ਟੋਪੋਲੋਜੀ ਬਣਾਇਆ ਜਿਹਦੇ ਵਿੱਚ ਪੰਜ ਕੰਪਿਊਟਰ ਨਾਲੋਂ ਵੱਧ ਕੰਪਿਊਟਰ ਵੀ ਇਹਦੇ ਵਿੱਚ ਕੰਮ ਕਰ ਸਕਦੇ ਨੇ। ਇਹਦੇ ਵਿੱਚ ਇਹ ਹੁੰਦਾ ਜੀ, ਇੱਕ ਕੰਪਿਊਟਰ ਜੇ ਖਰਾਬ ਹੋ ਜੇ ਤਾਂ ਬਾਕੀ ਕੰਪਿਊਟਰ ਦਾ ਨਹੀਂ ਡਾਟਾ ਨਹੀਂ ਖਰਾਬ ਹੁੰਦਾ ਜੀ, ਵੀ ਮਤਲਬ ਉਹ ਡਾਟਾ ਚੱਲਦਾ ਰਹਿੰਦਾ ਜੀ, ਕੰਮ ਕਰਦਾ ਰਹਿੰਦਾ ਜੀ। ਇਹਦਾ ਇਹ ਫਾਇਦਾ ਜੀ, ਜੇਕਰ ਇੱਕ ਕੰਪਿਊਟਰ ਨੂੰ ਵੱਧ ਕੰਮ ਮਿਲਿਆ ਹੋਇਆ, ਉਹ ਆਪਣਾ ਅੱਧਾ ਕੰਮ ਕੰਮ ਦੂਜੇ ਕੰਪਿਊਟਰ ਨੂੰ ਸ਼ੇਅਰ ਕਰਕੇ ਕੰਮ ਆਸਾਨੀ ਨਾਲ ਕਰ ਸਕਦਾ ਜੀ।
ਇਹਨੂੰ ਸ਼ੇਅਰ ਕਰ ਸਕਦਾ ਜੀ।
ਇਹ ਸਟਾਰ ਟੋਪੋਲੋਜੀ ਦਾ ਮਤਲਬ ਇਹ ਹੈ ਜੀ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਬੱਚਿਆਂ ਨੇ ਜਿਹੜਾ ਬਹੁਤ ਸੋਹਣੀ ਐਗਜੀਬਿਸ਼ਨ ਹੈਗੀ, ਜਿਹੜੇ ਕੰਪਿਊਟਰ ਦੇ ਉੱਪਰ ਹੋ ਗਈਆਂ, ਐਨਵਾਇਰਮੈਂਟ ਦੇ ਉੱਪਰ ਹੋ ਗਈਆਂ, ਤਾਂ ਹਰ ਤਰ੍ਹਾਂ ਦੀ ਚੀਜ਼ ਹੈ ਜਿਹੜੀ ਇਸ ਸਮੇਂ। ਇਹ ਇਹ ਤਸਵੀਰਾਂ ਕਿਸੇ ਕਨਵੈਂਟ ਸਕੂਲ ਦੀਆਂ ਨਹੀਂ, ਇਹ ਸੰਗਰੂਰ ਦੇ ਸਰਕਾਰੀ ਸਕੂਲ ਦੀਆਂ ਤਸਵੀਰਾਂ ਨੇਗੀਆਂ, ਜਿੱਥੇ ਇਸ ਸਮੇਂ ਅੱਜ ਵੱਡੇ ਪੱਧਰ ਤੇ ਬੱਚੇ ਨੇ ਜਿਹੜੇ ਉਹ ਜਿਹੜਾ ਨਵੀਆਂ ਪੁਲਾਂਘਾਂ ਨੇ ਜਿਹੜੀਆਂ ਉਹ ਪੁੱਟਦੇ ਨਜ਼ਰ ਆ ਰਹੇ ਨੇ ਤੇ ਵੱਡਾ ਜਿਹੜਾ ਬਦਲਾਅ ਹੈਗਾ ਇਸ ਸਮੇਂ ਉਹ ਸਕੂਲਾਂ ਦੇ ਵਿੱਚ ਨਜ਼ਰ ਆ ਰਿਹਾ ਹੈਗਾ। ਮਾਂ ਪਿਓ ਵੀ ਇਸ ਚੀਜ਼ ਤੋਂ ਖੁਸ਼ ਨੇ ਕਿ ਉਹਨਾਂ ਦੇ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਉਹਨਾਂ ਦੇ ਵਿੱਚ ਵੱਡਾ ਸੁਧਾਰ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।